ਜੀਦੇ ਹਾਸ਼ਮਕੇ ਇੱਕ ਬਹੁਤ ਹੀ ਅਹਿਮ ਮੀਟਿੰਗ 350 ਸਾਲਾ ਨੌਵੇਂ ਪਾਤਸ਼ਾਹ ਧੰਡਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਭਾਈ ਸਤੀ ਦਾਸ ਜੀ ਭਾਈ ਮਤੀ ਦਾਸ ਜੀ ਭਾਈ ਦੇਵਾਲਾ ਜੀ ਤੇ ਨਾਲ ਹੀ 350 ਸਾਲਾ ਦਸ਼ਮੇਸ਼ ਪਿਤਾ ਪਾਤਸ਼ਾਹ ਦਰবেশ ਧੰਡਨ ਗੁਰਗੋਬਿੰਦ ਸਿੰਘ ਸਾਹਿਬ ਜੀ ਦੇ ਗੁਰਤਾ ਗੱਦੀ ਦੇ ਵਸਦੇ ਸਬੰਧ ਦੇ ਵਿੱਚ ਇੱਕ ਮੀਟਿੰਗ ਹੋਈ ਜਿਸ ਦੇ ਵਿੱਚ ਸਾਡੇ ਸਾਰੇ ਹੀ ਸੰਤਾਂ ਮਹਾਪੁਰਖਾਂ ਨੇ ਸ਼ਿਰਕਤ ਕੀਤੀ ਜਿਨ੍ਹਾਂ ਸੰਤਾਂ ਮਹਾਪੁਰਖਾਂ ਨੇ ਸ਼ਿਰਕਤ ਕੀਤੀ ਹੈ ਮੈਂ ਉਹਨਾਂ ਸਾਰਿਆਂ ਦੇ ਨਾਮ ਸਤਕਾਰਯੋਗ ਸੰਤ ਬਾਬਾ ਬਲਬੀਰ ਸਿੰਘ ਜੀ ਛੇਨੇ ਕਰੋੜੀ ਸਤਕਾਰਯੋਗ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਸਤਕਾਰਯੋਗ ਸੰਤ ਬਾਬਾ ਸੁਖਨਾਮ ਸਿੰਘ ਜੀ ਕਿਲਾ ਅਨੰਦਗੜ੍ਹ ਸਾਹਿਬ ਵਾਲੇ ਸਤਕਾਰਯੋਗ ਸੰਤ ਬਾਬਾ ਅਵਤਾਰ ਸਿੰਘ ਜੀ ਟੀਬੀ ਸਾਹਿਬ ਵਾਲੇ ਸਤਕਾਰਯੋਗ ਬਾਬਾ ਤੀਰਤ ਸਿੰਘ ਜੀ ਤਪਸਥਾਨ ਭਾਈ ਜੈਤਾ ਜੀ ਸਤਕਾਰਯੋਗ ਭਾਈ ਗੁਰਪ੍ਰੀਤ ਸਿੰਘ ਜੀ ਰੰਧਾਵੇ ਮੌਜੂਦਾ ਐਸਡੀਪੀਸੀ ਮੈਂਬਰ ਸਤਕਾਰਯੋਗ ਭਾਈ ਸੁਖਵਿੰਦਰ ਸਿੰਘ ਜੀ ਰਟਵਾੜਾ ਸਾਹਿਬ ਸਤਕਾਰਯੋਗ ਬਾਬਾ ਸੁਖਵਿੰਦਰ ਸਿੰਘ ਜੀ ਰਟਵਾੜਾ ਸਾਹਿਬ ਵਾਲੇ ਸਰਕਾਰਯੋਗ ਸੰਤ ਬਾਬਾ ਬਲਬੀਰ ਸਿੰਘ ਜੀ ਸਿਖੇਰ ਸਰਕਾਰਯੋਗ ਸਰਦਾਰ ਪਰਮਜੀਤ ਸਿੰਘ ਜੀ ਰਾਏਪੁਰ ਮੌਜੂਦਾ ਐਸਜੀਪੀਸੀ ਮੈਂਬਰ ਸਰਕਾਰਯੋਗ ਸੰਤ ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜੀ ਵਾਲੇ ਸਰਕਾਰਯੋਗ ਬਾਬਾ ਗੁਰਦੇਵ ਸਿੰਘ ਜੀ ਸ਼ਹੀਦੀ ਬਾਗ ਸ਼੍ਰੀਨਨਪੁਰ ਸਾਹਿਬ ਦੇ ਨੁਮਾਇੰਦੇ ਸਨ ਸਰਕਾਰਯੋਗ ਬਾਬਾ ਸੁਰਸਿੰਘ ਜੀ ਵਾਲੇ ਸਰਕਾਰਯੋਗ ਬਾਬਾ ਬੁੱਧ ਸਿੰਘ ਜੀ ਨਿੱਕੀ ਘੋਮਣ ਵਾਲੇ ਸਰਕਾਰਯੋਗ ਸੰਤ ਨਿਰਮਲ ਦਾਸ ਦੀ ਜੋੜੇ ਵਾਲੇ ਪ੍ਰੋਫੈਸਰ ਪਿੰਦਰ ਸਿੰਘ ਜੀ ਮਾਲਪੁਰ ਗੁੰਗਾ ਸਾਹਿਬ ਵਾਲੇ ਸਰਕਾਰਯੋਗ ਬਾਬਾ ਨਰਿੰਦਰ ਸਿੰਘ ਜੀ ਹਜੂਰ ਸਾਹਿਬ ਵਾਲਿਆਂ ਵੱਲੋਂ ਬਾਬਾ ਮੇਜਰ ਸਿੰਘ ਜੀ ਸਰਕਾਰੀਓਕ ਬਾਬਾ ਬਲਬੀਰ ਸਿੰਘ ਜੀ ਅਤੇ ਬਾਬਾ ਬਲਦੇਵ ਸਿੰਘ ਜੀ ਖਡੂਰ ਸਾਹਿਬ ਵੱਲੋਂ ਜਥੇਦਾਰ ਬਲਦੇਵ ਸਿੰਘ ਜੀ ਸਰਕਾਰੀਓਕ ਬਾਬਾ ਅਫਤਾਰ ਸਿੰਘ ਜੀ ਦਲ ਬਾਬਾ ਬਿਲੀਚੰਦ ਸੁਰਸਿੰਘ ਵਾਲਿਆਂ ਵੱਲੋਂ ਬਾਬਾ ਨਾਰ ਸਿੰਘ ਜੀ ਸਰਕਾਰੀਓਕ ਬਾਬਾ ਜਗਤਾਰ ਸਿੰਘ ਜੀ ਕਾਰ ਸੇਵਾ ਤਰਨਤਾਰਨ ਵਾਲਿਆਂ ਵੱਲੋਂ ਬਾਬਾ ਅਫਤਾਰ ਸਿੰਘ ਜੀ ਸਰਕਾਰੀਓਕ ਬਾਬਾ ਅਫਤਾਰ ਸਿੰਘ ਜੀ ਸਰਕਾਰੀਓਕ ਬਾਬਾ ਸਤਨਾਮ ਸਿੰਘ ਜੀ ਕਾਰ ਸੇਵਾ ਗੁਰੂ ਕੇ ਬਾਗ ਵਾਲੇ ਸਰਕਾਰੀਓਕ ਬਾਬਾ ਸੋਨ ਸਿੰਘ ਜੀ ਕਾਰ ਸੇਵਾ ਬਾਬਾ ਬੁੱਢਾ ਜੀ ਸਰਕਾਰੀਓਕ ਬਾਬਾ ਸੁਖਾ ਸਿੰਘ ਜੀ ਕਾਰ ਸੇਵਾ ਸਰਹੜੀ ਵਾਲੇ ਸਰਕਾਰੀਓਕ ਬਾਬਾ ਗੁਰਦੇਵ ਸਿੰਘ ਜੀ ਕੁੱਲੀ ਵਾਲਿਆਂ ਵੱਲੋਂ ਬਾਬਾ ਗੁਰਜੀਤ ਸਿੰਘ ਜੀ ਸਤਕਾਰਯੋਗ ਬਾਬਾ ਨਨ ਸਿੰਘ ਜੀ ਮੁੰਡਾ ਪਿੰਡ ਵਾਲੇ ਸਤਕਾਰਯੋਗ ਸੰਤ ਗੁਰਬਚਨ ਸਿੰਘ ਜੀ ਪਾਂਡਵਾ ਡਾਕਟਰ ਅਮਰਜੀਤ ਸਿੰਘ ਜੀ ਡਾਇਰੈਕਟਰ ਸਿੱਖ ਸਟੱਡੀਜ਼ ਚੇਅਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਵਨਗੁਰ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਡਾਕਟਰ ਜਸਬੀਰ ਕੌਰ ਗੁਰਬੁਧ ਕਾਲਜ ਪਟਿਆਲਾ ਦੇ ਪ੍ਰਿੰਸੀਪਲ ਸਰਦਾਰ ਸਿਮਰਜੀਤ ਸਿੰਘ ਕੰਗ ਸੇਵਾਮਤ ਸਕੱਤਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਧਰਮ ਪ੍ਰਚਾਰ ਲਹਿਰ ਡਾਕਟਰ ਪਰਮਵੀਰ ਸਿੰਘ ਜੀ ਡਾਇਰੈਕਟਰ ਸਿੱਖ ਧਰਮ ਦਵਿਸਕੋਸ਼ ਪੰਜਾਬੀ ਯੂਨੀਵਰਸਿਟੀ ਪਟਿਆਲਾ ਬਾਬਾ ਗੁਰਦੇਵ ਸਿੰਘ ਜੀ ਬਜਵਾੜੇ ਵਾਲੇ ਬਾਬਾ ਬਲਵੀਰ ਸਿੰਘ ਜੀ ਬਿਰਦ ਆਸ਼ਰਮ ਬਾਬਾ ਜਗਜੀਤ ਸਿੰਘ ਜੀ ਮਿਰਜ਼ਾਪੁਰ ਬਾਬਾ ਸੁਖਾ ਸਿੰਘ ਜੀ ਕਾਰ ਸੇਵਾ ਦਿੱਲੀ ਬਾਬਾਜੀਤ ਸਿੰਘ ਜੀ ਨਿਰਮਲ ਕੁੱਟੀਆਂ ਜੋੜਾ ਇਹਨਾਂ ਸਾਰੇ ਸੰਤਾਂ ਮਹਾਂਪੁਰਖਾਂ ਨੇ ਅੱਜ ਮਾਨਯੋਗ ਮੁੱਖ ਮੰਤਰੀ ਜੀ ਦੇ ਨਾਲ ਤੇ ਜਿਸ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਜੀ ਨੇ ਦੱਸਿਆ ਜੋ ਪਲਾਨ ਪੰਜਾਬ ਸਰਕਾਰ ਨੇ ਤਿਆਰ ਕੀਤਾ ਹੈ ਕਿ ਮਾਨਯੋਗ ਮੁੱਖ ਮੰਤਰੀ ਜੀ ਦੀ ਇਹ ਹਮੇਸ਼ਾ ਹੀ ਜਦੋਂ ਤੋਂ ਇਹ 350 ਸਾਲਾ ਸ਼ਤਾਬਦੀ ਦੇ ਅਸੀਂ ਤਿਆਰੀ ਸ਼ੁਰੂ ਕੀਤੀ ਹੈ ਸਾਨੂੰ ਮੇਰੇ ਨਾਲ ਮੇਰੇ ਸਾਥੀ ਦੀਪਕ ਬਾਲੀ ਜੀ ਤੇ ਸਾਡੇ ਮੰਤਰੀਆਂ ਦੀ ਟੀਮ ਕਰਮਪ੍ਰੀਤ ਸੌਨ ਜੀ ਹਰਪ੍ਰਜਨ ਸਿੰਘ ਜੀ ਸਾਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ ਕਿ ਵਿਸ਼ ਪੱਧਰ ਤੇ ਜਿਵੇਂ ਉਹ ਐਗਜ਼ੈਕਟ ਕਹਿੰਦੇ ਕਿ ਜਿਵੇਂ 올림픽 ਦੀ ਤਿਆਰੀ ਕਰਦੇ ਆ ਉਸ ਤਰੀਕੇ ਨਾਲ ਤੁਸੀਂ ਤਿਆਰੀ ਕਰਨੀ ਹੈ ਤੇ ਉਸ ਦਾ ਚੋਅ ਸਾਰਾ ਪਲਾਨ ਹੈ ਜਿਹੜਾ ਅਸੀਂ ਇਹਨਾਂ ਸਾਰੀਆਂ ਸੰਤਾ ਮਹਾਂਪੁਰਖਾਂ ਦੇ ਸਾਹਮਣੇ ਰੱਖਿਆ ਕਿਵੇਂ-ਕਿਵੇਂ ਸਰਕਾਰ ਸ਼ਤਾਬਦੀ ਮਨਾਊਗੀ ਨਾਲ ਇਸ ਦੇ ਵਿੱਚ ਤੁਸੀਂ ਦੇਖ ਸਕਦੇ ਕਿ ਸਾਡੇ ਐਸਡੀਪੀਸੀ ਮੈਂਬਰ ਵੀ ਸੀ ਸਿਕਸ ਸਕਾਲਰਸ ਵੀ ਸੀਗੇ ਤੇ ਸਾਰੇ ਸੰਤਾ ਮਹਾਂਪੁਰਖਾਂ ਤੋਂ ਸਹਿਯੋਗ ਮੰਗਿਆ ਤੇ ਬੜੀ ਅੱਜ ਬੜੀ ਲੰਬੀ ਇਹ ਵਾਰਤਾਲਾਪ ਚੱਲਿਆ ਤੇ ਪਹਿਲੀ ਵਾਰੀ ਹੋਊਗਾ ਕਿ ਪੰਜਾਬ ਦੇ ਮੁੱਖ ਮੰਤਰੀ ਦੇ ਘਰ ਇੰਨੇ ਸੰਤਾਂ ਮਹਾਪੁਰਖਾਂ ਦੇ ਜਿਹੜੇ ਚਰਨ 'ਤੇ ਤੇ ਨਾਲ ਹੀ ਮਾਨਯੋਗ ਮੁੱਖ ਮੰਤਰੀ ਸਾਹਿਬ ਜੀ ਦੀ ਰਹਿائش ਵਿਖੇ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸ਼ੁਭਿਤ ਹੈ ਉਹਨਾਂ ਦੀ ਹਾਜ਼ਰੀ ਦੇ ਵਿੱਚ ਜਾਪ ਹੋਇਆ ਅਰਦਾਸ ਹੋਈ ਸਮੂਹੀ ਅਰਦਾਸ ਹੋਈ ਗੁਰੂ ਸਾਹਿਬ ਜੀ ਦੇ ਨਵੇਂ ਪਾਤਸ਼ਾਹ ਦੇ ਚਰਨਾਚ ਦਸਮ ਪਿਤਾ ਦੇ ਚਰਨਾਚ ਤਾਂ ਤਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਚ ਸਰਦਾਸ ਹੋਈ ਕਿ ਸਾਡੇ ਸਾਰਿਆਂ ਦੇ ਸਿਰਾਂ ਤੇ ਹੱਥ ਰੱਖੋ ਅਸੀਂ ਆਪ ਜੀ ਦੀ ਸ਼ਤਾਬਦੀ ਵੱਡੇ ਪੱਧਰ ਤੇ ਮਨਾ ਸਕੀ ਤੇ ਨਾਲ ਹੀ ਸਾਰੇ ਸੰਤਾਂ ਸੰਤਾਂ ਮਹਾਂਪੁਰਖਾਂ ਨੂੰ ਜਿਹੜਾ ਹੈ ਸਨਮਾਨ ਹੋਇਆ ਇਹ ਸਾਰਾ ਜੋ ਪਲਾਨ ਹੈ ਜੀ ਜਿਵੇਂ ਮੈਂ ਅੱਗੇ ਵੀ ਦੱਸਿਆ ਤੇ ਇੱਕ ਵਾਰੀ ਦੁਬਾਰਾ ਡਿਟੇਲ ਦੇ ਵਿੱਚ ਮਿਤੀ 25 ਅਕਤੂਬਰ ਨੂੰ 25 ਅਕਤੂਬਰ ਨੂੰ ਗੁਰਦੁਆਰਾ ਸੀਸਗੰਜ ਸਾਹਿਬ ਦਿੱਲੀ ਵਿਖੇ ਅਰਦਾਸ ਕਰਕੇ ਮਾਨਯੋਗ ਮੁੱਖ ਮੰਤਰੀ ਸਾਹਿਬ ਤੇ ਅਸੀਂ ਸਾਰੀ ਸਾਰੀ ਸਰਕਾਰ ਅਰਦਾਸ ਕਰਕੇ ਰਸਮੀ ਤੌਰ ਤੇ ਸਮਾਗਮ ਦੀ ਸ਼ੁਰੂਆਤ ਹੋ ਗਈ। ਤੇ ਉਸੇ ਦਿਨ ਸ਼ਾਮ ਨੂੰ ਗੁਰਦੁਆਰਾ ਕਾਬਗਨ ਸਾਹਿਬ ਦਿੱਲੀ ਵਿਖੇ ਜਿਹੜਾ ਹੈ ਕੀਰਤਨ ਦਰਬਾਰ ਉੱਪਰ ਤੇ ਠੀਕ 25 ਤਰੀਕ ਤੋਂ ਬਾਅਦ ਪੰਜਾਬ ਦੇ ਸਾਰੇ ਕਾਲਜਸ ਦੇ ਵਿੱਚ ਯੂਨੀਵਰਸਿਟੀਆਂ ਦੇ ਵਿੱਚ ਚਾਹੇ ਉਹ ਪ੍ਰਾਈਵੇਟ ਹੈ ਚਾਹੇ ਸਰਕਾਰੀ ਨੇ ਚਾਹੇ ਉਹ ਐਡਿਟ ਨੇ ਉਹਨਾਂ ਸਾਰੇ ਯੂਨੀਵਰਸਿਟੀਆਂ ਕਾਲਜਸ ਦੇ ਵਿੱਚ ਸੈਮੀਨਾਰ ਹੋਣਗੇ ਨਵੇਂ ਪਾਤਸ਼ਾਹ ਅੰਤਰਗੁਰੂ ਤੇਗ ਬਹਾਦਰ ਜੀ ਦੇ ਜੀਵਨ ਬਾਰੇ ਉਹਨਾਂ ਦੀ ਬਾਣੀ ਦੇ ਉੱਤੇ ਉਹਨਾਂ ਦੇ ਸ਼ਹਾਦਤ ਦੇ ਉੱਤੇ ਤੇ ਨਾਲ ਹੀ ਗੁਰੂ ਸਾਹਿਬ ਦੇ ਜੀਵਨ ਦੇ ਨਾਲ ਜਿਵੇਂ ਜਿਹੜੇ ਸਿੰਘ ਨਾਲ ਸ਼ਹੀਦ ਹੋਏ ਭਾਈ ਮਤੀ ਦਾਸ ਦੀ ਭਾਈ ਸਤੀ ਦਾਸ ਦੀ ਭਾਈ ਦੇਵਾਲਾ ਜੀ ਤੇ ਜਿਹੜੇ ਸਾਡੇ ਭਾਈ ਜੈਤਾ ਜੀ ਇਹਨਾਂ ਸਭ ਦੇ ਜੀਵਨਾ ਬਾਰੇ ਸੈਮੀਨਾਰਸ ਤੇ ਵੱਖ-ਵੱਖ ਪ੍ਰੋਗਰਾਮ ਹੋਣਗੇ 1 ਨਵੰਬਰ ਤੋਂ ਲੈ ਕੇ 18 ਨਵੰਬਰ ਤੱਕ ਪੰਜਾਬ ਦੇ 23 ਦੇ 23 ਜ਼ਿਲ੍ਹਿਆਂ ਦੇ ਵਿੱਚ ਲਾਈਟ ਐਂਡ ਸਾਊਂਡ ਸ਼ੋਅ ਜਿਹੜਾ ਵਰਲਡ ਕਲਾਸ ਲਾਈਟ ਐਂਡ ਸਾਊਂਡ ਸ਼ੋਅ ਹੋਣਗੇ ਜਿਦੇ ਵਿੱਚ ਥਰੂ ਲੇਜ਼ਰ ਲਾਈਟਸ ਇੱਕ 3D ਇਫੈਕਟ ਗੁਰੂ ਸਾਹਿਬ ਦਾ ਜੀਵਨ ਉਹਨਾਂ ਦੀ ਸ਼ਹਾਦਤ ਬਾਰੇ ਦੱਸਿਆ ਜਾਊਗਾ ਹਰ ਇੱਕ ਜ਼ਿਲ੍ਹੇ ਦੇ ਵਿੱਚ ਹੋਣਗੇ ਗੁਰੂ ਸਾਹਿਬ ਦੇ ਚਰਨ ਛੋਪਾ ਪ੍ਰਾਪਤ 130 ਜਿਹੜੇ ਸਥਾਨ ਨੇ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਉਹਨਾਂ ਸਾਰਿਆਂ ਦੇ ਉੱਤੇ ਜਿਹੜਾ ਹੈ ਇੱਕ ਤਰੀਕ ਤੋਂ ਲੈ ਕੇ 3 ਨਵੰਬਰ ਤੱਕ ਜਿਹੜੇ ਹੈ ਕੀਰਤਨ ਦਰਬਾਰ ਹੋਣਗੇ ਸਮਾਗਮ ਹੋਣਗੇ ਇਸ ਦੇ ਨਾਲ ਹੀ ਚਾਰ ਜਿਹੜੇ ਸਾਡੇ ਸ਼ਹਿਰ ਹਨ ਅੰਮ੍ਰਿਤਸਰ ਸਾਹਿਬ ਜਿੱਥੇ ਗੁਰੂ ਸਾਹਿਬ ਦਾ ਜਨਮ ਹੋਇਆ ਬਾਬਾ ਬਕਾਲਾ ਸਾਹਿਬ ਜਿੱਥੇ ਗੁਰੂ ਸਾਹਿਬ ਨੇ 26 ਸਾਲ 9 ਮਹੀਨੇ 13 ਦਿਨ ਭਗਤੀ ਕੀਤੀ ਅਨੰਦਪੁਰ ਸਾਹਿਬ ਜੋ ਸ਼ਹਿਰ ਉਹਨੇ ਖੁਦ ਬਸਾਇਆ ਇੱਥੇ ਚੌਥਾ ਪਟਿਆਲਾ ਜਿੱਥੇ ਗੁਰੂ ਸਾਹਿਬ ਬਹੁਤ ਸਮਾਜ ਜਿਹਨੀਆਂ ਜੀਵਨ ਬਤਾਇਆ ਇਹ ਚਾਰੋਂ ਸ਼ਹਿਰਾਂ ਦੇ ਵਿੱਚ ਵੱਡੇ ਸਮਾਗਮ ਹੋਣਗੇ ਨਾਲ ਹੀ ਚਾਰੋਂ ਸ਼ਹਿਰਾਂ ਨੂੰ ਜਿਹੜਾ ਹੈ ਸਾਫ ਸਫਾਈ ਤੇ ਇੱਥੇ ਜਿਹੜੀ ਹੈ ਇੱਕ ਸ਼ਹਾਦਤ ਦੀ ਮਿਸਾਲ ਜਿਸ ਨੂੰ ਉਸੇ ਸ਼ਹਾਦਤ ਦੀ ਲੋ ਕਹ ਰਹੇ ਹਨ ਇਹ 23 24 25 ਤਰੀਕ ਨੂੰ ਸਾਰੇ ਜਿਹੜੇ ਸ਼ਹਿਰ ਇਸ ਨਾਲ ਰੌਸ਼ਨ ਹੋਣਗੇ ਇਸ ਦੇ ਨਾਲ ਹੀ ਚਾਰ ਨਗਰ ਕੀਰਤਨ ਜਿਨ੍ਹਾਂ ਵਿੱਚੋਂ ਇੱਕ ਨਗਰ ਕੀਰਤਨ ਸ਼ਰੀਨਗਰ ਤੋਂ ਕਸ਼ਮੀਰ ਤੋਂ 18 ਨਵੰਬਰ 2025 ਗੁਰਦੁਆਰਾ ਛੱਟੀ ਪਾਛਈ ਜਿਹੜਾ ਛੇਵੇਂ ਪਾਤਸ਼ਾਹ ਭਗਤ ਸਿੰਘ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਸਥਾਨ ਹੈ ਸ਼ਰੀਨਗਰ ਦੇ ਵਿਖੇ ਉੱਥੇ ਕੀਰਤਨ ਦਰਬਾਰ ਹੋਊਗਾ ਤੇ 19 ਨਵੰਬਰ ਨੂੰ ਸਵੇਰੇ ਮਾਨਯੋਗ ਮੁੱਖ ਮੰਤਰੀ ਪੰਜਾਬ ਇਸ ਦੇ ਨਾਲ ਸਾਡੇ ਜੰਮੂ ਕਸ਼ਮੀਰ ਦੀ ਸਰਕਾਰ ਨਾਲ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਸਾਹਿਬ ਨਾਲ ਸਾਰੀਆਂ ਮੀਟਿੰਗਾਂ ਹੋ ਗਈਆਂ ਡੈਲੀਗੇਟ ਸਾਡੇ ਜਾ ਕੇ ਆਏ ਸੀ ਤੇ 19 ਤਰੀਕ ਨੂੰ 19 ਨਵੰਬਰ ਨੂੰ ਮਾਨਯੋਗ ਮੁੱਖ ਮੰਤਰੀ ਸਾਹਿਬ ਤੇ ਸਾਰੇ ਸੰਤਾਂ ਮਹਾਂਪੁਰਖਾਂ ਦੇ ਜਿਹੜੇ ਅੱਜ ਆਏ ਸੀ ਇਹਨਾਂ ਦੀ ਹਾਜ਼ਰੀ ਦੇ ਵਿੱਚ ਸ਼੍ਰੀਨਗਰ ਤੋਂ ਜਿਹੜਾ ਹੈ ਪਹਿਲਾ ਨਗਰ ਕੀਰਤਨ ਸ਼ੁਰੂ ਹੋਊਗਾ ਵਾਇਆ ਜੰਮੂ ਵਾਇਆ ਪਠਾਨਕੋਟ ਹੁੰਦੇ ਵਾਇਆ ਹਸ਼ਾਰਪੁਰ ਹੁੰਦੇ ਹੋਏ ਵਾਇਆ ਗਰਿਸ਼ੰਕਰ ਹੁੰਦੇ ਅਨੰਦਪੁਰ ਸਾਹਿਬ 22 ਤਰੀਕ ਨੂੰ ਪਹੁੰਚੂਗਾ ਦੂਜਾ ਜਿਹੜਾ ਨਗਰ ਕੀਰਤਨ ਹੈ ਉਹ ਗੁਰਦਾਸਪੁਰ ਤੋਂ ਸ਼ੁਰੂ ਹੋਊਗਾ ਵਾਇਆ ਗੁਰਦਾਸਪੁਰ ਹੁੰਦੇ ਹੋਏ ਬਟਾਲਾ ਬਾਬਾ ਬਕਾਲਾ ਸਾਹਿਬ ਫਿਰ ਅੰਮ੍ਰਿਤਸਰ ਹੁੰਦੇ ਹੋਏ ਜਲੰਧਰ ਹੁੰਦੇ ਹੋਏ ਬਲਾਚੌਰ ਹੁੰਦੇ ਹੋਏ ਨੂਰਪੁਰ ਵਾਇਆ ਵਾਇਆ ਨੂਰਪੁਰ ਪੇਤੀ ਅਨੰਪੁਰ ਸਾਹਿਬ 23 ਸ਼ਾਮੀ ਪਹੁੰਚੂਗਾ ਤੀਜਾ ਨਗਰ ਕੀਰਤਨ ਫਰੀਦਕੋਟ ਤੋਂ ਸ਼ੁਰੂ ਹੋ ਕੇ ਵਾਇਆ ਫਿਰੋਜ਼ਪੁਰ ਵਾਇਆ ਮੋਗਾ ਵਾਇਆ ਲੁਧਿਆਣਾ ਵਾਇਆ ਫਟੇਗੜ ਸਾਹਿਬ ਹੁੰਦੇ ਹੋਏ ਫਿਰ 22 ਤਰੀਕ ਨੂੰ ਸ੍ਰੀ ਅਨੰਪੁਰ ਸਾਹਿਬ ਵਿਖੇ ਪਹੁੰਚੂਗਾ ਤੇ ਚੌਥਾ ਨਗਰ ਕੀਰਤਨ ਜਿਹੜਾ ਹੈ ਉਹ 18 ਤਰੀਕ ਤੋਂ ਸ਼ੁਰੂ ਹੋਗਾ ਇੱਕ ਦਿਨ ਐਡਵਾਂਸ ਕਿਲੋ ਵਿੱਚ ਮਾਲਵੇ ਦੇ ਵਿੱਚ ਗੁਰੂ ਸਾਹਿਬ ਨੇ ਜੇ ਬਹੁਤ ਸਾਰੇ ਸਥਾਨ ਨੇ ਤਾਂ ਤੱਕ ਦਮਦਮਾ ਸਾਬ ਤਵੰਡੀ ਸਾਬੂ ਤੋਂ ਸ਼ੁਰੂ ਹੋ ਕੇ ਵਾਇਆ ਬਠਿੰਡਾ ਵਾਇਆ ਸੰਗਰੂਰ ਵਾਇਆ ਪਟਿਆਲਾ ਵਾਇਆ ਮਹਾਲੀ ਹੁੰਦੇ ਫਿਰ 22 ਤਰੀਕ ਸ਼ਾਮੀ ਅਨੰਦਪੁਰ ਸਾਹਿਬਾਂ ਚੰਗੇ ਤੇ 24 25 ਨਵੰਬਰ ਨੂੰ ਅਨੰਦਪੁਰ ਸਾਹਿਬ ਵਿਖੇ ਵੱਡੇ ਸਮਾਗਮ ਹੋਣਗੇ ਜਿਸਦੇ ਲਈ ਤਿਆਰੀਆਂ ਲਈ ਅਸੀਂ ਸਾਰੇ ਲੱਗੇ ਹੋਏ ਆ ਤੇ ਸਾਡਾ ਅਨੁਮਾਨ ਹੈ ਕਿ 1 ਕਰੋੜ ਤੋਂ ਵੱਧ ਜਿਹੜੀ ਸੰਗਤ ਹੈ ਜਿਹੜੀ ਉਹ ਉੱਥੇ ਪਹੁੰਚੂਗੀ ਮਾਨਯੋਗ ਮੁੱਖ ਮੰਤਰੀ ਸਾਹਿਬ ਖੁਦ ਵੀ ਬਹੁਤ ਸਾਰੇ ਜਿਹੜੇ ਹੈ ਨੈਸ਼ਨਲ ਲੈਵਲ ਦੇ ਗੈਸਟ ਹੈ ਉਹਨਾਂ ਨੂੰ ਵੀ ਇਨਵਾਈਟ ਕਰ ਰਹੇ ਨੇ ਨਿੱਜੀ ਤੌਰ ਦੇ ਉੱਤੇ ਤਾਂ ਦੇਸ਼ ਦੀਆਂ ਵੱਡੀਆਂ ਸ਼ਖਸੀਤਾਂ ਵੀ ਪਹੁੰਚਣਗੀਆਂ 23 ਤਰੀਕ ਨੂੰ ਸਵੇਰੇ 10 ਵਜੇ ਸਾਰੇ ਸੰਤਾਂ ਮਹਾਂਪੁਰਖਾਂ ਦੀ ਹਾਜ਼ਰੀ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਸਾਹਿਬ ਜੀ ਦੀ ਹਾਜ਼ਰੀ ਦੇ ਵਿੱਚ ਅੱਖਾਂ ਪੱਠ ਸਾਪ ਆਰੰਭ ਹੋਣਗੇ ਤੇ ਉਸ ਤੋਂ ਬਾਅਦ ਇੱਕ ਜਿਹੜਾ ਸਰਵ ਧਰਮ ਸੰਮੇਲਨ ਸਾਰੇ ਧਰਮਾਂ ਦੇ ਸੰਤਾਂ ਮਹਾਂਪੁਰਖਾਂ ਨਮਾਇੰਦਿਆਂ ਨੂੰ ਸੱਦਾ ਦੇ ਰਿਹਾ ਅਸੀਂ ਲੈ ਰਹੇ ਹਾਂ ਕਿਉਂ ਨੌਵੇਂ ਪਾਤਸ਼ਾਹ ਕੱਲੇ ਸਿੱਖਾਂ ਦੇ ਗੁਰੂ ਨਹੀਂ ਸੀ ਉਹਨੇ ਆਪਣੀ ਕੁਰਬਾਨੀ ਕਿਸੇ ਹੋਰ ਧਰਮ ਲਈ ਦਿੱਤੀ ਤਾਂ ਸਭ ਤੋਂ ਪਹਿਲਾਂ ਜੇ ਅਗਰ ਕੋਈ ਹਿਊਮਨ ਰਾਈਟਸ ਦੀ ਸਭ ਤੋਂ ਵੱਡੀ ਨਮੂਨਾ ਹੈ ਉਹ ਨੌਵੇਂ ਪਾਤਸ਼ਾਹ ਹਨ ਤਾਂ ਇਸ ਕਰਕੇ ਸਰਵ ਧਰਮ ਸੰਮੇਲਨ ਹੋਊਗਾ ਨਾਲ ਹੀ ਉਸ ਦਿਨ ਜਿਹੜਾ ਹੈ ਵਿਰਾਸਤ ਖਾਲਸੇ ਦੇ ਵਿੱਚ ਇੱਕ ਅਲੌਕਿਕ ਜਿਹੀ ਐਗਜ਼ੀਬਿਸ਼ਨ ਹੈ ਗੁਰੂ ਸਾਹਿਬ ਦੇ ਜੀਵਨ ਤੋਂ ਲੈ ਕੇ ਉਹਨਾਂ ਦੀ ਸ਼ਹਾਦਤ ਤੱਕ ਉਹ ਲੱਗੂਗੀ ਤੇ ਸ਼ਾਮੀ ਜਿਹੜਾ ਹੈ 6 ਵਜੇ ਉਸੇ ਸਥਾਨ ਤੇ ਜਿਹੜਾ ਹੈ ਕੀਰਤਨ ਦਰਬਾਰ ਤੇ 5 ਵਜੇ ਡਰੋਨ ਸ਼ੋ ਪਹਿਲੀ ਵਾਰ ਹੀ ਪੰਜਾਬ ਦੇ ਵਿੱਚ 3 ਦਿਨ 23 ਨਵੰਬਰ 24 ਨਵੰਬਰ ਤੇ 25 ਨਵੰਬਰ ਨੂੰ ਅਨੰਦਪੁਰ ਸਾਹਿਬ ਵਿਖੇ ਵਿਰਾਸਤੇ ਖਾਲਸਾ ਚ ਡਰੋਨ ਸ਼ੋ ਹੋਣਗੇ ਗੁਰੂ ਸਾਹਿਬ ਦੇ ਜੀਵਨ ਬਾਰੇ ਉਹਨਾਂ ਦੀ ਸ਼ਹਾਦਤ ਬਾਰੇ ਇਹ ਪਹਿਲੀ ਵਾਰੀ ਹੋਣ ਜਾ ਰਿਹਾ ਕਿ ਪੰਜਾਬ 'ਚ ਡਰੋਨ ਸ਼ੋ ਆਰਗੇਨਾਈਜ਼ ਕਰ ਰਿਹਾ ਹੈ ਇਸ ਦੇ ਨਾਲ ਹੀ ਸ਼ਾਮ ਨੂੰ ਜਿਹੜੀ ਜਿਵੇਂ ਮੈਂ ਦੱਸਿਆ ਸ਼ਹਾਦਤ ਦੀ ਲੋ ਸ਼ਹਾਦਤ ਦੀ ਲੋ ਦੇ ਨਾਲ ਪੂਰਾ ਜਿਹੜਾ ਸ਼ਹਿਰ ਅਨੰਪੁਰ ਸਾਹਿਬ ਨਿਸ਼ਾਨਾ ਨਾਲ ਉਹ ਜਗ ਜਗਾਈਆਂ ਜਾਣਗੀਆਂ ਨਿੱਕੀ 24 ਨਵੰਬਰ ਨੂੰ ਸਵੇਰੇ 8 ਵਜੇ ਸ਼੍ਰੀ ਕੀਪੂਰ ਸਾਹਿਬ ਤੋਂ ਕਿਉਂਕਿ ਜਦੋਂ ਭਾਈ ਜੈਤਾ ਜੀ ਜਵਾਜ ਤੋਂ ਬਾਬਾ ਜੀਵਨ ਸਿੰਘ ਬਣੇ ਤਦੋਂ ਸੀਸ ਲੈ ਕੇ ਆਏ ਤਾਂ ਕੀਰਪੁਰ ਸਾਹਿਬ ਆ ਕੇ ਬਾਲ ਗੋਬਿੰਦ ਰਾਏ ਤੇ ਸਾਰੀ ਸਿੱਖ ਸੰਗਤ ਸਾਰੇ ਪਰਿਵਾਰ ਨੂੰ ਸੀਸ ਜਿਹੜਾ ਹੈ ਉਹ ਭਾਈ ਜੈਤਾਂ ਜੀ ਤੋਂ ਲਿਆ ਤੇ ਉਸ ਤੋਂ ਬਾਅਦ ਫਿਰ ਅਨੰਦਪੁਰ ਸਾਹਿਬ ਲੈ ਜਾ ਕੇ ਗੁਰਦੁਆਰਾ ਸੀਸਗੰਸਾਬ ਸੰਸਕਾਰ ਕੀਤਾ ਤਾਂ 24 ਨਵੰਬਰ ਨੂੰ ਸਵੇਰੇ 8 ਵਜੇ ਤੋਂ ਸੀਸ ਪੇਟ ਨਗਰ ਕੀਰਤਨ ਜਿਹੜਾ ਹੈ ਉਹ ਕੀਰਪੁਰ ਸਾਹਿਬ ਤੋਂ ਆਰੰਭ ਹੋਊਗਾ ਤੇ ਗੁਰਦੁਆਰਾ ਸੀਸਗੰਸਾਬ ਤੱਕ ਸਰਬੱਤ ਦੇ ਭਲਾ ਇਕੱਤਰਤਾ ਦੇ ਨਾਲ-ਨਾਲ ਅੰਮ੍ਰਿਤਪੁਰ ਸਾਹਿਬ ਵਿਖੇ ਤੇ ਪੂਰੇ ਪੰਜਾਬ ਦੇ ਵਿੱਚ ਬਲੱਡ ਡੋਨੇਸ਼ਨ ਕੈਂਪ ਲਾਏ ਜਾਣਗੇ ਤੇ ਉਸੇ ਦਿਨ ਮਾਨਯੋਗ ਮੁੱਖ ਮੰਤਰੀ ਸਾਹਿਬ ਜਿੰਨੀ ਸੰਗਤ ਉੱਥੇ ਹੋਊਗੀ ਉਸ ਨੂੰ ਆਰਗਨ ਡੋਨੇਸ਼ਨ ਦੀ ਆਪਣੇ ਅੰਗ ਜਦੋਂ ਸਾਡਾ ਸਵਾਸ ਪੂਰੇ ਹੋ ਗਿਆ ਅਸੀਂ ਆਪਣੇ ਸਾਡੇ ਜਿਹੜੇ ਸ਼ਰੀਰ ਦੇ ਅੰਗੋਂ ਕਿਸੇ ਦੇ ਕੰਮ ਆ ਸਕਣ ਤਾਂ ਆਰਗਨ ਡੋਨੇਸ਼ਨ ਪਲੈਡ ਹੋ ਗਈ। ਇਸੇ ਦੇ ਨਾਲ ਜੰਗਲਾਤ ਮੈਟ ਨੇ ਵੱਲੋਂ ਫੋਰੈਸਟ ਡਿਪਾਰਟਮੈਂਟ ਵੱਲੋਂ ਪੂਰੇ ਪੰਜਾਬ ਦੇ ਵਿੱਚ 3.5 ਲੱਖ ਸੈਕਟਿੰਗਸ ਤੋਂ ਦਿਨ 3.5 ਲੱਖ ਬੂਟੇ ਲਗਾਣਗੇ। ਸ਼ਾਮੀ 5 ਵਜੇ ਫਿਰ ਡਰੋਨ ਸ਼ੁਰੂ ਹੋਏ ਤੇ ਸ਼ਾਮੀ ਫਿਰ ਕੀਰਤਨ ਦਰਬਾਰ ਹੈ। ਇਹ ਜਿਹੜਾ 25 ਨਵੰਬਰ ਤੱਕ ਹੈ ਇਸ ਦੇ ਨਾਲ ਹੀ 23 ਨਵੰਬਰ ਨੂੰ ਕਿਉਂਕਿ ਸਾਡੇ ਦਸਮ ਪਾਤਸ਼ਾਹ ਬਾਦਸ਼ਾਹ ਦਰਵੇਸ਼ ਤੰਤਨ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਗੁਰਤਾ ਗੱਦੀ ਦਿਵਸ ਅਸੀਂ ਮਨਾ ਰਹੇ ਹਾਂ ਉਸੇ ਸਟੇਜ ਤੋਂ ਜਿਹੜਾ ਸਰਫਤਰਮ ਸੰਮੇਲਨ ਚ ਉਹ ਉਸ ਨੂੰ ਵੀ ਅਸੀਂ ਜਿਹੜਾ ਹੈ ਗੁਰਤਾ ਗੱਦੀ ਦਿਵਸ ਨੂੰ ਦੀ ಶತਭਦੀ ਵੀ ਮਨਾਵਾਂਗੇ ਤੇ 25 ਤੋਂ ਬਾਅਦ 3 ਨਵੰਬਰ ਤੱਕ ਜਿਹੜੀ ਹੈ ਵਰਲਡ ਕਲਾਸ ਡੈਂਸਿਟੀ 3 ਨਵੰਬਰ ਤੋਂ ਸ਼ਿਸ਼ੋਭਿਤ ਹੋ ਜੂਗੀ ਅਨੰਦਪੁਰ ਸਾਹਿਬ ਵਿਖੇ ਐਸਡੀਪੀਸੀ ਵੱਲੋਂ ਸਾਨੂੰ ਰਿਕੁਐਸਟ ਥਈ ਸੀ ਕਿ ਕਿ ਉਹ ਨਾ 3 ਨਵੰਬਰ ਨੂੰ ਜਿਹੜਾ ਹੈ ਸੀ ਸੰਸਕਾਰ ਦਿਵਸ ਮਨਾ ਰਹੇ ਹੈ ਤਾਂ 3 ਨਵੰਬਰ ਤੱਕ ਇੱਕ ਵਰਲਡ ਕਲਾਸ ਡੈਂਸਿਟੀ ਜਿਹਦੇ ਵਿੱਚ ਰੋਜ਼ਾਨਾ ਲਗਭਗ 10 ਤੋਂ 11 ਹਜ਼ਾਰ ਸੰਗਤ ਜਿਹੜੀ ਰੁਖ ਸਕਦੀ ਆ ਇੱਕ ਤਰੀਕੇ ਨਾਲ ਛੋਟਾ ਇੱਕ ਪਿੰਡ ਹੋ ਗਿਆ ਸੌਰੀ ਇੱਕ ਛੋਟਾ ਸ਼ਹਿਰ ਹੋ ਗਿਆ ਉਹ ਇੱਕ ਅਸੀਂ ਸਟੈਬਲਿਸ਼ ਕਰ ਰਹੇ ਆ ਤੇ ਉਸ ਦਾ ਨਾਮ ਵੀ ਅਸੀਂ ਚੱਕ ਨਾਨਕੀ ਰੱਖ ਰਹੇ ਆ ਟੈਂਟ ਸਿਟੀ ਦਾ ਕਿਉਂਕਿ ਜਦੋਂ ਨੌਵੇਂ ਪਾਤਸ਼ਾਹ ਜੀ ਨੇ ਅਨੰਪੁਰ ਸਭ ਬਸਾਇਆ ਤਾਂ ਸਭ ਤੋਂ ਪਹਿਲਾਂ ਨਾਮ ਚੱਕ ਟਾਨਕੀ ਸੀਗਾ ਇਸ ਦੇ ਨਾਲ ਨਾਲ ਸਰਕਾਰ ਵੱਲੋਂ ਹਰ ਜਿਹੜੇ ਸੰਬੰਧਿਤ ਜਿਹੜੀ ਤਿਆਰੀਆਂ ਨੇ ਚਾਰੋਂ ਨਗਰ ਕੀਰਤਨਾਂ ਦੇ ਉੱਤੇ ਪਰਸੋਂ ਤੋਂ ਸਾਡੀ ਟੀਮ ਮਿਨਿਸਟਰਸ ਦੀ ਟੀਮ ਦੀ ਸੀਐਮ ਸਾਹਿਬ ਨੇ ਡਿਊਟੀ ਲਾਂ ਦਿੱਤੀ ਹੈ ਮੈਂ ਮੇਰੇ ਨਾਲ ਦੀਪਕ ਬਾਲੀ ਜੀ ਸਾਡੇ ਸਾਥੀ ਸੌਂਤ ਸਾਹਿਬ ਹਰਪਚੰਨ ਸਿੰਘ ਜੀ ਅਸੀਂ ਪੂਰੇ ਪੰਜਾਬ ਦੇ ਜਿੱਥੋਂ ਜਿੱਥੋਂ ਚਾਰੋਂ ਨਗਰ ਕੀਰਤਨਾਂ ਨੇ ਗੁਜ਼ਰਨਾ ਹੈ ਉਨਾ ਦੀ ਰੇਖੀ ਕਰਾਂਗੇ ਕਿਤੇ ਕੋਈ ਕੰਮ ਹੋਣ ਵਾਲਾ ਕਿਤੇ ਕੋਈ ਸੜਕ ਦਾ ਕੋਈ ਬਨਣ ਵਾਲੀ ਹੈ ਕੋਈ ਕੁਝ ਵੀ ਕੰਮ ਹੋਣ ਵਾਲਾ ਸਾਰੇ ਸਬੰਧਿਤ ਡਿਪਟੀ ਕਮਿਸ਼ਨਰਸ ਸਾਰੇ ਸਬੰਧਿਤ ਐਮ ਐਲ ਏ ਜਿਨਨੇ ਉੱਥੇ ਦੇ ਰਿਲੀਜੀਅਸ ਆਗੂ ਨੇ ਸੰਖ ਸੰਤ ਮਹਾਪੁਰਖ ਨੇ ਸ਼ਬਦਾਂ ਦੇ ਨਾਲ ਮੀਟਿੰਗ ਕਰਕੇ ਦਿਨ ਰਾਤ ਇੱਕ ਕਰਕੇ ਅਸੀਂ ਲੱਗੇ ਹੋਏ ਹਾਂ ਤਾਂ ਕਿ ਅਸੀਂ ਇਹ ਜੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਆਖਦੇ ਹਨ ਕਿ ਸਾਡੇ ਵੱਡੇ ਵੱਡੇ ਭਾਗ ਨੇ ਕਿ ਸਾਡੇ ਕਾਰਜਕਾਲ ਚ ਸ਼ਿਕਾਪ ਦੀ ਤੇ ਆਪਣੇ ਵੱਲੋਂ ਕੋਈ ਵੀ ਇਦਾਂ ਦਾ ਕਾਰਜ ਨਾ ਹੋਵੇ ਜੋ ਰਿਹਾ ਜਾਵੇ ਤਾਂ ਪੂਰੀ ਜਿਹੜੀ ਉਹਦੀ ਤਿਆਰੀ ਹੈ ਕਰ ਰਹੇ ਆਂ ਆਪ ਸਭ ਦੇ ਅੱਜ ਬੜਾ ਵੱਡਾ ਦਿਨ ਸਿਖਾਰੇ ਸੰਤ ਮਹਾਪੁਰਖ ਹੈ ਉਹਨਾਂ ਸਾਹਮਣੇ ਜਿਹੜੇ ਪਲਾਨ ਕੀਤੇ ਸਾਂਝਾ ਕੀਤਾ ਤੇ ਸਭ ਨੇ ਬੜੀ ਸ਼ਲਾਘਾ ਕੀਤੀ ਸਾਰੇ ਸੰਤਾ ਮਹਾਪੁਰਖਾਂ ਨੇ ਕਿ ਅੱবি ਅਸੀਂ ਵੱਤ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਜ਼ਿੰਮੇਵਾਰੀ ਵੀ ਸਾਂਭਾਂਗੇ ਲੰਗਰਾਂ ਦੀ ਤੇ ਸਾਰੀ ਤੇ ਅਸੀਂ ਵੱਤ ਤੋਂ ਵੱਧ ਦੇ ਸਹਿਯੋਗਦਾਨ ਪਾਵਾਂਗੇ ਧੰਨਵਾਦ ਕਰਨਾ ਪਰੇ ਨੂੰ ਵੀ ਸਦਾ ਤੇਰੇ ਲਈ ਕਿਉਂਕਿ ਗੁਰੂ ਸਾਹਿਬ ਨੇ ਤੁਸੀਂ ਦੱਸਿਆ ਇਹ ਕਿਸੇ ਹੋਰ ਤਰ੍ਹਾਂ ਦੇ ਜਿਹੜੇ ਜੀ ਹੈ ਜੀ ਇਹ